ਮਰਿਆਦਾ ਪੁਰਸ਼ੋਤਮ ਨੂੰ ਭਾਜਪਾ ਚੰਡੀਗੜ੍ਹ ਦੇ ਖਜ਼ਾਨਚੀ ਅਵੀ ਵਸੀਨ ਦੀ ਅਗਵਾਈ ਹੇਠ ਇੰਡਸਟਰੀਅਲ ਏਰੀਆ ਫੇਜ਼ ਦੋ ਸਥਿਤ ਐਸਏਕੇ ਆਟੋ ਐਕਸੈਸਰੀ ਵਿਖੇ ਭਗਵਾਨ ਸ਼੍ਰੀ ਰਾਮ ਦੇ ਚਰਨ ਪਾਦੁਕਾ ਦਰਸ਼ਨਾਂ ਲਈ ਲਿਆਂਦਾ ਗਿਆ, ਜਿਸ ਨੂੰ ਲੋਕਾਂ ਦੀ ਭਾਰੀ ਭੀੜ ਨੇ ਦੇਖਿਆ। ਤੁਹਾਨੂੰ ਦੱਸ ਦਈਏ ਕਿ ਭਗਵਾਨ ਦੀ ਇਹ ਚਰਨ ਪਾਦੁਕਾ ਪ੍ਰਸਿੱਧ ਭਜਨ ਗਾਇਕ ਕਨ੍ਹਈਆ ਮਿੱਤਲ ਵੱਲੋਂ ਬਣਾਈ ਗਈ ਹੈ, ਜੋ ਚੰਡੀਗੜ੍ਹ ਦੀ ਤਰਫੋਂ ਅਯੋਧਿਆ ਧਾਮ ਵਿੱਚ ਰਾਮ ਲੱਲਾ ਦੇ ਜੀਵਨ ਸੰਸਕਾਰ ਬਾਰੇ ਦਿਨ ਪ੍ਰਭੂ ਦੇ ਚਰਨਾਂ ਵਿੱਚ ਭੇਟ ਕੀਤੀ ਜਾਵੇਗੀ। ਇਸ ਮੌਕੇ ਲੋਕਾਂ ਨੇ ਭਗਵਾਨ ਸ਼੍ਰੀ ਰਾਮ ਦੀ ਚਰਨ ਪਾਦੁਕਾ ਦੇ ਦਰਸ਼ਨ ਕਰਕੇ ਜੈਕਾਰੇ ਲਗਾਏ, ਜਿਸ ਨਾਲ ਮਾਹੌਲ ਗੂੰਜਿਆ। ਇਸ ਮੌਕੇ ਅਵੀ ਵਸੀਨ ਸਮੇਤ ਵੱਖ-ਵੱਖ ਕਾਰਖਾਨਿਆਂ ਕਾਰਖਾਨਿਆਂ ਅਤੇ ਉਦਯੋਗਾਂ ਨਾਲ ਜੁੜੇ ਉਦਯੋਗਪਤੀਆਂ ਅਤੇ ਵਿਸ਼ੇਸ਼ ਤੌਰ ਤੇ ਮਹੇਸ਼ ਜੈਨ, ਪ੍ਰਦੀਪ ਠੱਲ, ਮਨੀਸ਼ ਨਿਗਮ, ਪ੍ਰਮੋਦ ਸ਼ਰਮਾ, ਜਰਨੈਲ ਸਿੰਘ, ਵਿਨੇ ਗੁਪਤਾ, ਅਮਿਤ ਗੋਇਲ, ਅਤੁਲ ਗਰਗ ਅਤੇ ਚੰਡੀਗੜ੍ਹ ਤੋਂ ਨਰੇਸ਼ ਕੁਮਾਰ, ਸੁਨੀਲ ਬੰਸਲ, ਨਰੇਸ਼ ਬੰਸਲ, ਸੰਦੀਪ ਜੈਨ, ਸ਼ਸ਼ੀਪਾਲ ਗਰਗ, ਪ੍ਰਕਾਸ਼ ਸਿੰਗਲਾ, ਜੋਗਰਾਜ ਬੰਸਲ, ਫਰਨੀਚਰ ਐਸੋਸੀਏਸ਼ਨ ਦੇ ਕਾਰਜਕਾਰਨੀਆਂ ਮੈਂਬਰ ਹਾਜ਼ਰ ਸਨ। ਇਸ ਮੌਕੇ ਭਾਜਪਾ ਚੰਡੀਗੜ੍ਹ ਦੇ ਖਜ਼ਾਨਚੀ ਅਵੀ ਵਸੀਨ ਨੇ ਦੱਸਿਆ ਕਿ ਭਗਵਾਨ ਸ਼੍ਰੀ ਰਾਮ ਦੀ ਚਰਨ ਪਾਦੁਕਾ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਦਰਸ਼ਨਾਂ ਲਈ ਰੱਖੀ ਜਾਵੇਗੀ, ਜਿਸ ਤੋਂ ਬਾਅਦ ਇਹ ਚਰਨ ਪਾਦੁਕਾ ਬਾਈ ਜਨਵਰੀ ਨੂੰ ਅਯੋਧਿਆ ਧਾਮ ਵਿੱਚ ਭਗਵਾਨ ਨੂੰ ਭੇਟ ਕੀਤੀ ਜਾਵੇਗੀ। ਇਸ ਦੌਰਾਨ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਬਾਈ ਜਨਵਰੀ ਨੂੰ ਸਮੂਹ ਸ਼ਹਿਰ ਵਾਸੀ ਆਪਣੇ ਘਰਾਂ ਵਿੱਚ ਘਿਓ ਦੇ ਦੀਵੇ ਬਾਲ ਕੇ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਕਰਨ।